ਕਿ ਤੁਹਾਡੀ ਅਸੀਂ ਹੈਲਪ ਜਿਹੜੀ ਇਹ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਨਹੀਂ ਕੀਤੀ, ਪਰ ਕੋਸ਼ਿਸ਼ ਇਹੋ ਕੀਤੀ ਆ ਕਿ ਜਦ
ਬਾਹਰੋਂ ਪੰਜਾਬ ਦੇ ਦੂਜੇ ਇਲਾਕੇ ਦੇ ਵਿੱਚੋਂ ਆਣ ਕੇ ਸਾਡੇ ਇਲਾਕੇ ਦੀ ਬਾਂਹ ਫੜ ਰਹੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਸਾਡਾ ਸਾਥ ਦਿੱਤਾ। ਮਿਹਰਬਾਨੀ।
ਉਹ ਜਦੋਂ ਆਮ ਤੌਰ ਤੇ ਗੱਲ ਹੁੰਦੀ ਹੈ ਨਾ, ਉਹ ਪ੍ਰਧਾਨ ਜੀ ਹੋਣਾਂ ਨੇ ਗੱਲ ਕਹੀ ਕਿ ਤੀਹ ਹਜ਼ਾਰ ਰੁਪਈਆ ਸੀਐਮ ਸਿਕਿਉਰਿਟੀ ਦੇ ਵਿੱਚ ਪੁਲਿਸ ਮੁਲਾਜ਼ਮ ਉਹਨਾਂ ਨੇ ਪੈਸੇ ਇਕੱਠੇ ਕਰਕੇ ਭੇਜਿਆ। ਬੇਸਿਕਲੀ ਮੇਰਾ ਆਪਣਾ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਵੀ ਜਿੱਥੇ ਕਰਨਦੀਪ ਲੈ ਕੇ ਜਾਊਗਾ ਨਾ ਪੈਸੇ, ਉੱਥੇ ਕੱਲਾ ਕੱਲਾ ਪੈਸਾ ਜਿਹੜਾ ਵਾ ਉਹ ਸਹੀ ਥਾਂ ਤੇ ਲੱਗੇਗਾ। ਤੁਹਾਡੇ ਮਨਾਂ 'ਚ ਪਤਾ ਨਹੀਂ ਪੁਲਿਸ ਦੀ ਅ, ਕਿਵੇਂ ਦੀ ਛਵੀ ਬਣੀ ਹੋਵੇ ਜਾਂ ਸਰਕਾਰੀ।
ਹੁਣ ਜਿਹੜੇ ਇੱਕ ਹਰਿਆਣੇ ਵਾਲੇ ਵੀਰ ਗਰੁੱਪ ਉਹ ਅਜੇ ਲਿਸਟ ਤਿਆਰ ਹੈ, ਇੱਕ ਹਾਂਗਕਾਂਗ ਦਾ ਗਰੁੱਪ ਹੈ, ਉਹ ਪਿੱਛੇ ਡਿੱਕਣ ਤੇ ਹੈ, ਕਿਉਂਕਿ ਅੱਗੋਂ ਜਿਹੜੀ ਚੀਜ਼ ਮੰਗਦੇ ਆ ਨਾ, ਉਹ ਜ਼ਿਆਦਾ ਘੱਟ ਦਿੰਦੇ ਨੇ।
ਬੀ ਹੈਗਾ ਜੇ, ਵੈਰਾਈਟੀ ਤੇਤੀ ਛਿਆਸੀ।
ਜੀ ਸਰ, ਆਪਣਾ ਨਾਮ, ਕਿੱਥੋਂ ਆਏ ਤੇ ਅੱਜ ਡੇਰਾ ਬਾਬਾ ਨਾਨਕ ਤੁਸੀਂ ਪਹੁੰਚੇ ਹੋ, ਕਿਸ ਕੰਮ ਵਾਸਤੇ ਪਹੁੰਚੇ ਹੋ? ਬਲਵਿੰਦਰ ਸਿੰਘ ਦਾ ਆਪਾਂ ਬਲਵਿੰਦਰ ਸਿੰਘ ਜੀ ਨਾਲ ਬਾਅਦ ਚੋਂ ਗੱਲ ਕਰਾਂਗੇ, ਪਹਿਲਾਂ ਤੁਹਾਡਾ ਆਪਣਾ ਜਰਾ ਜੀ ਬਿਊਰਾ ਦਿਓ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਸਿੰਘ। ਅਸੀਂ ਘੁਮੱਕੜ ਨਾਮਾ ਵੈਲਫੇਅਰ ਕਲੱਬ ਪੰਜਾਬ ਉਹਦੇ ਵੱਲੋਂ ਪਹੁੰਚੇ ਆਂਗੇ ਅੱਜ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ। ਪਿਛਲੇ ਦਿਨੀਂ ਹੜ੍ਹਾਂ ਦੀ ਮਾਰ ਹੋਈ ਸੀ ਇਸ ਇਲਾਕੇ 'ਚ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਨੁਕਸਾਨ ਇਸੇ ਏਰੀਏ 'ਚ ਹੋਇਆ। ਤਾਂ ਉਸ ਤਹਿਤ ਅਸੀਂ ਮਾਸਟਰ ਕੁਲਵਿੰਦਰ ਸਿੰਘ ਜੀ ਨੂੰ ਕਿਹਾ ਸੀ ਕਿ ਸਾਨੂੰ ਦੱਸਿਆ ਜਾਵੇ, ਅਸੀਂ ਥੋੜ੍ਹਾ ਫੰਡ ਇਕੱਠਾ ਕੀਤਾ ਸੀ ਵੀ ਕੀ ਲੈ ਕੇ ਆ ਸਕਦੇ ਹਾਂ ਇੱਥੇ, ਜਾਂ ਸਾਡੀ ਹੈਲਪ ਕਰਿਓ ਬਣਾਉਣ 'ਚ, ਬੰਦੇ ਲੱਭਣ 'ਚ, ਕਿਉਂਕਿ ਅਸੀਂ ਇਕੱਲੇ ਆਉਂਦੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਕਿਹਨੂੰ ਦੇਈਏ ਅਸੀਂ ਫੰਡ ਜਾਂ ਕਿਹਨੂੰ ਕੀ ਦੇਈਏ। ਤਾਂ ਉਹ ਸਾਰਾ ਪ੍ਰਬੰਧ ਇਹਨਾਂ ਵੱਲੋਂ ਕੀਤਾ ਗਿਆ ਸੀ, ਬੀਜ ਵਗੈਰਾ। ਅੱਜ ਅਸੀਂ ਕਿਸਾਨ ਭਰਾਵਾਂ ਲਈ ਇੱਥੋਂ ਬੀਜ ਅਤੇ ਖਾਦ ਉਹ ਲੈ ਕੇ ਆਏ ਆਂਗੇ। ਆਪਣੇ ਗਰੁੱਪ ਵੱਲੋਂ ਅਸੀਂ ਫੰਡ ਇਕੱਠਾ ਕੀਤਾ ਸੀਗਾ, ਤਾਂ ਉਸ ਲਈ ਬਹੁਤ ਧੰਨਵਾਦ ਆ ਕੁਲਵਿੰਦਰ ਜੀ ਦਾ ਵੀ ਅਤੇ ਨਾਲ ਅਸੀਂ।
ਕਿੰਨੇ ਤੋੜੇ ਅੱਜ ਬੀਜ ਦੇ ਤੇ ਖਾਦ ਦੇ ਮੱਪੀ ਅੱਜ ਕਿਸਾਨਾਂ ਨੂੰ ਆਪਾਂ ਵੰਡ ਰਹੇ ਅੱਜ ਅੱਜ?
ਤੋੜੇ ਤਾਂ ਇਹਨਾਂ ਨੂੰ ਹੀ ਪਤਾ ਜੀ ਹੈ ਨਾ, ਅਸੀਂ ਤਾਂ ਇੱਕ ਲੱਖ ਰੁਪਇਆ ਕਿਹਾ ਸੀ ਵੀ ਸਾਡਾ ਬਜਟ ਇੰਨਾ ਗਾ, ਤਾਂ ਉਹਦੇ ਵਿੱਚ ਜਿੰਨੇ ਵੀ ਆਏ ਹੋਣਗੇ ਉਹ ਇਹਨਾਂ ਨੂੰ ਹੀ ਪਤਾ ਗਾ, ਮਾਸਟਰ ਜੀ ਨੂੰ।
Maximum ਚੱਲ ਲੱਗ ਚੱਲੀਏ ਤੇ।
ਹਾਂਜੀ।
ਜੀ ਬਲਵਿੰਦਰ ਸਿੰਘ ਜੀ, ਅੱਜ ਤੁਹਾਡੇ ਕੋਲ ਇੱਕ ਸੰਸਥਾ ਜਿਹੜੀ ਪਹੁੰਚੀ ਹੈ, ਜਿਹੜੀ ਵੀ ਆ ਘੁਮੱਕੜਨਾਮਾ ਜਿਹੜਾ ਹੈਗਾ ਜੀ, ਉੱਥੋਂ ਆਏ ਨੇ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਤੇ?
ਹਾਂਜੀ, ਮੈਂ ਤਾਂ ਸਭ ਤੋਂ ਪਹਿਲਾਂ ਇਸ ਸੰਸਥਾ ਦਾ ਧੰਨਵਾਦ ਕਰਨਾ ਘੁਮੱਕੜਨਾਮਾ, ਜਿਨ੍ਹਾਂ ਨੇ ਇੱਥੇ ਆ ਕੇ ਕਾਰਜ ਕੀਤਾ। ਤਾਂ ਬਾਕੀ ਵੀ ਜਿੰਨੀਆਂ ਵੀ ਸੰਸਥਾਵਾਂ ਪਹੁੰਚ ਰਹੀਆਂ ਨੇ, ਇੱਕ ਦੂਜੇ ਵੱਲ ਵੇਖ ਕੇ ਅਸੀਂ ਇੱਕ ਬੇਨਤੀ ਕੀਤੀ ਸੀ ਕਿ ਹਜੇ ਗਾਂਹ ਵੀ ਲੋੜ ਪੈਣੀ ਹੈ, ਕਿਉਂਕਿ ਹਜੇ ਫਸਲ ਜਿਹੜੀ ਹੈ ਬੀਜੀ ਤੇ ਜਾਣੀ ਹੈ, ਪਰ ਜ਼ਮੀਨਾਂ ਉਸ ਯੋਗ ਨਹੀਂ ਬਣੀਆਂ ਕਿ ਜਿਹੜੀ ਉਹਨਾਂ ਦੇ ਵਿੱਚ ਫਸਲ ਸਮੇਂ ਸਿਰ ਬੀਜੀ ਜਾਏਗੀ, ਕਿਉਂਕਿ ਇਹ ਜਿਹੜੀ ਫਸਲ ਹੈ ਇੱਕ ਕੁਦਰਤ ਦੇ ਨਾਲ ਸਿੱਧਾ ਲਿੰਕ ਰੱਖਦੀ ਹੈ। ਸਮੇਂ ਦੇ ਵਿੱਚ ਕਣਕ ਤੇ ਸਮੇਂ ਦੇ ਵਿੱਚ ਝੋਨਾ ਹੁੰਦਾ। ਜੇ ਉਹ ਸਮਾਂ ਲੰਘ ਜੇ, ਨਾ ਕਣਕ ਉੱਗਦੀ ਹੈ ਨਾ ਝੋਨਾ ਪੈਦਾ ਹੋਣਾ। ਇਸ ਕਰਕੇ ਜੇ ਆ ਮਹੀਨੇ ਦੇ ਵਿੱਚ ਬਿਜਾਈ ਬੱਤਰ 'ਚ ਆ ਗਈਆਂ ਪੈਲੀਆਂ, ਕਿਉਂਕਿ ਪੈਲੀਆਂ ਦੇ ਵਿੱਚ ਬਹੁਤ ਸੇਮ ਪਈ ਹੈ, ਪਾਣੀ ਬੜਾ ਇਕੱਤਰ ਹੋਇਆ, ਤਾਂ ਉਹ ਜੇ ਬੱਤਰ 'ਚ ਆਉਂਦੀਆਂ ਤੇ ਫਿਰ ਵਧੀਆ ਬਿਜਾਈ ਹੋ ਜਾਏਗੀ। ਜਿੱਥੇ ਜ਼ਿਮੀਂਦਾਰ ਭਰਾ ਲੱਗੇ ਨੇ, ਮੈਂ ਹੋਰ ਵੀ ਬੇਨਤੀ ਕਰਾਂਗਾ ਕਿ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪਾਣੀ ਖੜਾ ਹੈ ਬਹੁਤ ਏਰੀਏ ਦੇ ਵਿੱਚ, ਉੱਥੇ ਵੀ ਜਿਹੜੀ ਵੱਧ ਤੋਂ ਵੱਧ ਜਿਹੜੀ ਹੈ ਪੈਟਰੋ- ਡੀਜ਼ਲ ਦੀ ਜਾਂ ਹੋਰ ਕੋਈ ਸੇਵਾ ਜਿਹੜਾ ਕੋਈ ਸੰਸਥਾ ਦੇਣੀ ਚਾਹੁੰਦੀ ਹੈ, ਉਹ ਅੱਗੇ ਆਏ ਤੇ ਉਹਨਾਂ ਭਰਾਵਾਂ ਦੀ ਬਾਂਹ ਫੜੇ। ਤਾਂ ਇਸ ਤੋਂ ਬਾਅਦ ਇਹੋ ਹੀ ਜਿਹੜਾ ਸਾਡਾ ਪ੍ਰੇਮ ਸਾਡਾ ਇਕੱਤਰ ਹੋਇਆ, ਜਿਹੜੇ ਪੰਜਾਬ ਦੀ ਇੱਕ ਛਵੀ ਬਣੀ ਸੀ ਜਿਹੜੀ ਉਸ ਤੋਂ ਪਹਿਲੋਂ ਬਣਾਈ ਗਈ ਕਿ ਪੰਜਾਬੀ ਸ਼ਾਇਦ ਬੜੇ ਖਤਰਨਾਕ ਨੇ, ਪਰ ਜਿਹੜਾ ਦਿੱਲੀ ਅੰਦੋਲਨ ਚੱਲਿਆ ਉਹਨੇ ਜਿਹੜੀ ਛਵੀ ਵਧੀਆ ਪੇਸ਼ ਕੀਤੀ, ਜਿਹੜਾ ਸ਼ਾਂਤਮਈ ਇੱਥੇ ਬਹਿ ਕੇ ਆਏ। ਤੇ ਇਹ ਨਹੀਂ ਇਕੱਲਾ ਕਿ ਪੰਜਾਬ ਦੇ ਨੌਜਵਾਨ, ਪੂਰੇ ਹਿੰਦੁਸਤਾਨ ਦੇ ਨੌਜਵਾਨ ਕਹਿ ਲਓ, ਸੰਸਥਾਵਾਂ ਕਹਿ ਲਓ, ਮੁਸਲਿਮ ਕਹਿ ਲਓ, ਕ੍ਰਿਸਚਨ ਕਹਿ ਲਓ, ਸਾਰੇ ਅੱਗੇ ਆਏ ਨੇ। ਸੋ ਮੈਂ ਇਹਦੇ ਨਾਲ ਹੀ ਘੁਮੱਕੜਨਾਮਾ ਗਰੁੱਪ ਦਾ ਧੰਨਵਾਦ ਕਰਦਾ ਤੇ ਜਿਹੜੀ ਵੀ ਸੰਗਤ ਆਈ ਹੈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਜਿਹੜਾ ਹੈ ਭਰਪਾਈ ਤੇ ਨਹੀਂ ਹੋ ਸਕਦੀ, ਪਰ ਜਿਹੜੀ ਇਹ ਤਿਲ ਫੁੱਲ ਭੇਟਾ ਉਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।